ਅੱਜ ਬਾਈ ਜੀ ਆਪਾਂ ਬਠਿੰਡਾ ਦੀ ਗ੍ਰੀਨ ਸਿਟੀ ਵਿੱਚ ਪਹੁੰਚੇ ਹੋਏ ਹਾਂ ਤੇ ਨਾਲ ਆਪਣੇ ਗੁਰਵਿੰਦਰ ਸਿੰਘ ਰੋਮਾਣਾ ਵੀ, ਤੇ ਇਹਨਾਂ ਦੇ ਪਿੰਡ ਹੀ ਜੋਧਪੁਰ ਰੋਮਾਣਾ, ਜੋ ਕਿ ਬਠਿੰਡਾ ਤੋਂ ਡੱਬਵਾਲੀ ਰੋਡ ਦੇ ਉੱਤੇ ਸਥਿਤ ਹੈ। ਉਸੇ ਪਿੰਡ ਦੀ ਜਿਹੜੀ ਜ਼ਮੀਨ ਆ, ਉਹਦੇ ਵਿੱਚ ਇਹ ਬਣੀ ਹੋਈ ਹੈ ਗ੍ਰੀਨ ਸਿਟੀ। ਤੇ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਹਰ ਪ੍ਰਕਾਰ ਦੇ ਜਿਹੜੇ ਬ੍ਰਾਂਡ ਦੇ ਸ਼ੋਰੂਮ ਤੁਹਾਨੂੰ ਇੱਥੇ ਮਿਲ ਜਾਣਗੇ ਤੇ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਬ੍ਰਾਂਡਡ ਕੋਈ ਵੀ ਚੀਜ਼ਾਂ ਉਹ ਆਪਾਂ ਇੱਥੋਂ ਲੈ ਸਕਦੇ ਹਾਂ। ਤੇ ਇੱਕ ਮੈਨੂੰ ਸਭ ਤੋਂ ਵਧੀਆ ਗੱਲ ਇੱਥੇ ਇਹ ਲੱਗੀ ਕਿ ਜਿਹੜੀ ਆਪਣੀ ਪੰਜਾਬੀ ਭਾਸ਼ਾ ਹੈ, ਮਾਂ ਬੋਲੀ ਪੰਜਾਬੀ, ਉਹਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਗਿਆ ਇੱਥੇ। ਆਹ ਦੇਖ ਸਕਦੇ ਹੋ ਜੀ, ਜਿਹੜਾ ਰੈੱਡ ਟੇਪ ਆਹ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਤੇ ਇੱਧਰ ਦੇਖ ਸਕਦੇ ਹੋ ਇੰਗਲਿਸ਼ ਦੇ ਵਿੱਚ। ਪੰਜਾਬੀ ਜਿਹੜੀ ਆਪਣੀ ਮਾਂ ਬੋਲੀ ਹੈ, ਉਹਦਾ ਪੂਰਾ ਸਤਿਕਾਰ ਕੀਤਾ ਗਿਆ ਇਸ ਜਗ੍ਹਾ ਦੇ ਉੱਤੇ। ਆਹ ਦੇਖ ਸਕਦੇ ਹੋ ਵੈਨ ਹਿਊਂਜਨ, ਇੱਧਰ ਸਕਰੀਨ ਲੱਗੀ ਹੋਈ ਹੈ ਇੱਥੇ, ਪੂਰਾ ਵਧੀਆ ਨਜ਼ਾਰਾ ਦੇਖ ਸਕਦੇ ਹੋ। ਮੈਚ ਵੀ ਚੱਲਦੇ ਆ ਇੱਥੇ, ਬਹਿ ਕੇ ਲੋਕ ਆਨੰਦ ਮਾਣਨ ਆਉਂਦੇ ਆ। ਤੇ ਇੱਧਰ ਦੇਖ ਸਕਦੇ ਹੋ ਬਾਈ ਜੀ, ਹਰੇਕ ਤਰ੍ਹਾਂ ਦੇ ਜਿਹੜੇ ਹੈਗੇ ਆ ਸ਼ੋਰੂਮ ਇੱਥੇ ਆਪਾਂ ਨੂੰ ਨਜ਼ਰ ਆ ਰਹੇ ਆ। ਤੇ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਬਈ। ਆਹ ਦੇਖੋ, ਪੰਜਾਬੀ ਦੇ ਵਿੱਚ ਜਿਹੜਾ ਰੀਬੌਕ ਲਿਖਿਆ ਹੋਇਆ, ਠੀਕ ਹੈ, ਤੇ ਥੱਲੇ ਉਧਰ ਇੰਗਲਿਸ਼ ਦੇ ਵਿੱਚ। ਓਕੇ ਬਾਈ।
ਹਰ ਇੱਕ ਜਗ੍ਹਾ ਤੇ ਪੰਜਾਬੀ ਲਿਖੀ ਹੋਈ ਹੈ।
ਹਰ ਜਗ੍ਹਾ ਦੇ ਉੱਤੇ ਇੱਥੇ ਪੰਜਾਬੀ ਜਿਹੜੀ
ਹਰ ਬ੍ਰਾਂਡ ਤੇ
ਲਿਖੀ ਹੋਈ ਹੈ ਤੇ ਆਪਣੀ ਪੰਜਾਬੀ ਭਾਸ਼ਾ ਦਾ ਪੂਰਾ ਸਤਿਕਾਰ ਕੀਤਾ ਗਿਆ ਇੱਥੇ। ਸਭ ਤੋਂ ਵਧੀਆ ਜਿਹੜੀ ਚੀਜ਼ ਆਪਾਂ ਨੂੰ ਇੱਥੇ ਲੱਗੀ, ਇਹ ਸਭ ਤੋਂ ਵਧੀਆ। ਆਹ ਦੇਖੋ ਪਿਊਮਾ ਦਾ ਸ਼ੋਰੂਮ ਇੱਥੇ ਹਰ ਤਰ੍ਹਾਂ ਦੇ। ਉਹ ਵੇਖੋ ਲੀ ਦਾ ਬਈ। ਇੱਧਰ ਆ ਦੇਖੋ ਪਿਊਮਾ, ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ, ਦੇਖ ਸਕਦੇ ਹੋ। ਬਹੁਤ ਵਧੀਆ ਲੱਗਿਆ। ਲੋਕ ਇੱਥੇ ਨਜ਼ਾਰੇ ਲੈਂਦੇ ਫਿਰਦੇ ਆ ਬਾਈ। ਕਾਫੀ ਸ਼ਾਪ ਦੇਖੋ, The Coffee Bean and Leaf। ਇੱਧਰ ਫੁਫਾਰੇ ਚੱਲੀ ਜਾਂਦੇ ਆ, ਦੇਖ ਸਕਦੇ ਹੋ ਜੀ। ਠੀਕ ਆ, ਆਹ ਨਕਲੀ ਬੰਦਾ ਬੈਠਾ ਮੱਥੇ ਤੇ ਹੱਥ ਧਰ ਕੇ। ਓਕੇ।
ਆਹ ਦੇਖੋ ਸਟਾਰਬਕਸ, ਆਹ ਟਾਟਾ ਅਲੀਆਸ। ਇੱਥੇ ਵੀ ਪੰਜਾਬੀ ਬਈ ਦੇਖੋ, ਇੱਥੇ ਬਾਈ ਹੋਰੀਂ ਵੀ ਸਰਦਾਰ ਬੈਠੇ ਆ ਜਾਂ ਬੰਦੇ ਅੰਦਰ ਜਿਹੜੇ ਕੰਮ ਕਰੀ ਜਾਂਦੇ ਆ, ਦੇਖ ਸਕਦੇ ਹੋ ਬਾਈ ਜੀ।
ਟੈਂਪਰੇਚਰ ਨੂੰ ਮੇਨਟੇਨ ਰੱਖਣ ਵਾਸਤੇ ਫੌਗਿੰਗ ਕੀਤੀ ਜਾਂਦੀ ਇੱਥੇ।
ਟੈਂਪਰੇਚਰ ਨੂੰ ਜਿਹੜਾ ਹੈਗਾ ਬਈ ਸੈੱਟ ਕਰਨ ਵਾਸਤੇ ਦੇਖ ਸਕਦੇ ਹੋ।
ਹਰ ਜਗ੍ਹਾ ਲੱਗੇ ਹੋਏ ਆ ਫੌਗ।
ਫੌਗ ਲੱਗੇ ਹੋਏ ਆ, ਫੁਫਾਰੇ, ਪੋਲਾ ਪੋਲਾ ਜਿਹੜਾ ਹੈਗਾ ਪਾਣੀ ਡਿੱਗੀ ਜਾਂਦਾ ਤੇ ਇਹਦੇ ਨਾਲ ਜਿਹੜੀ ਗਰਮੀ ਹੈ ਮਹਿਸੂਸ ਨਹੀਂ ਹੁੰਦੀ।
ਮਹਿਸੂਸ ਨਹੀਂ ਹੁੰਦੀ।
ਤੇ ਆਹ ਦੇਖੋ KFC, ਠੀਕ ਹੈ, ਉੱਤੇ ਪੰਜਾਬੀ 'ਚ ਲਿਖਿਆ ਬਾਈ। ਦੇਖੋ ਨਜ਼ਾਰੇ ਪੰਜਾਬੀ ਦੇ, ਪੰਜਾਬ ਦਾ ਗੜ੍ਹ ਹੈ ਬਠਿੰਡਾ ਤੇ ਪੂਰਾ ਨਜ਼ਾਰਾ ਲਿਆਤਾ।
ਪੰਜਾਬ ਦਾ ਦਿਲ।
ਪੰਜਾਬ ਦਾ ਦਿਲ। ਦੇਖੋ ਬਾਈ ਜੀ, ਮੈਕਡੋਨਲਡ। ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਆ ਜਿਹੜੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਹੜੀ ਬਠਿੰਡੇ ਤੋਂ ਇੱਧਰ ਬਠਿੰਡਾ ਹੈ ਤੇ ਇੱਧਰ ਜਿਹੜੀ ਡੱਬਵਾਲੀ ਰੋਡ ਜਾ ਰਹੀ ਹੈ ਤੇ ਆਹ ਜੋਧਪੁਰ ਪਿੰਡ ਹੈ ਜਿਹੜਾ ਜੋਧਪੁਰ ਰੋਮਾਣਾ, ਉਹਦੇ ਵਿੱਚ ਹੀ ਇਹ ਜਿਹੜਾ ਹੈਗਾ ਬਣੀ ਹੋਈ ਹੈ ਗ੍ਰੀਨ ਸਿਟੀ। ਉਹ ਦੇਖੋ, ਗ੍ਰੀਨ ਸਿਟੀ ਦੇਖ ਸਕਦੇ ਹੋ, ਲਿਖਿਆ ਹੋਇਆ ਇੱਥੇ। ਤੇ ਆਹ ਦੇਖੋ ਫੇਰ ਇੱਥੇ ਪੰਜਾਬੀ ਦੇ ਨਜ਼ਾਰੇ ਦੇਖੋ ਬਈ। ਆਹ ਵੇਖੋ ਮੈਕਡੋਨਲਡਸ, ਠੀਕ ਹੈ ਜੀ, ਨਜ਼ਾਰਾ ਹੀ ਆ ਗਿਆ ਬਈ। ਗੁਰਵਿੰਦਰ ਸਿੰਘ, ਤੇਰੇ ਪਿੰਡ ਆ ਕੇ ਨਜ਼ਾਰਾ ਆ ਗਿਆ।
ਆਇਆ ਜੀ ਨਜ਼ਾਰਾ?
ਹਾਂ।
ਚਲੋ ਵਧੀਆ ਜੀ।
ਤੇ ਇੱਧਰ ਤੁਸੀਂ ਬਈ ਸਾਡੇ ਵੀ ਦਰਸ਼ਨ ਕਰ ਲਓ, ਕਿਉਂਕਿ ਅਸੀਂ ਵੀਡੀਓ ਦੇ ਮਗਰ ਜਿਹੜਾ ਬੋਲੀ ਜਾਂਦੇ ਸੀਗੇ ਤੇ ਇਸ ਟਾਈਮ ਆਪਾਂ ਤੁਹਾਨੂੰ ਸਾਹਮਣੇ ਆ ਕੇ ਜਿਹੜਾ ਦਿਖਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ। Sukhbir singh Jakhar, ਪਿੰਡ ਕਿੱਲਿਆਂਵਾਲੀ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ, ਅੱਜ ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚਿਆ ਹੋਇਆ ਹੈ ਤੇ ਤੁਹਾਨੂੰ ਇੱਥੋਂ ਦੇ ਨਜ਼ਾਰੇ ਆ ਜਿਹੜੇ ਦਿਖਾ ਰਹੇ ਆ। ਆਹ ਦੇਖੋ KFC, ਇੱਥੇ ਵੀ ਪੰਜਾਬੀ ਲਿਖੀ ਹੋਈ ਹੈ। ਇੱਧਰ ਕਰਕੇ ਦਿਖਾ ਦਿੰਦੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ, ਠੀਕ ਹੈ ਬਾਈ। ਤੇ ਇੱਥੇ ਲੋਕ ਆ ਰਹੇ ਆ ਤੇ ਨਜ਼ਾਰੇ ਲੈ ਰਹੇ ਆ।
ਠੀਕ ਹੈ ਬਾਈ ਜੀ।
ਠੀਕ ਹੈ ਜੀ। ਦੇਖਿਆ ਜੰਨਤ, ਦੇਖਿਆ ਜੰਨਤ ਦਾ ਨਜ਼ਾਰਾ।
ਆ ਲੈ। ਇੱਧਰੋਂ ਇੱਧਰ ਕਰਦੇ ਹਾਂ, ਵੀਡੀਓ ਮੇਰੇ ਕੰਨੀ ਕਰਦੇ ਮਾੜੀ ਜੀ। ਵਧੀਆ ਆਈ ਜਾਂਦੀ ਹੈ?
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਸ਼ੇਅਰ ਕਰ ਦਿਓ। ਤੇ ਆਪਾਂ ਜੱਟ ਜੇ ਬੰਦੇ ਆ, ਤੁਹਾਨੂੰ ਪਤਾ ਹੀ ਆ, ਅਸੀਂ ਖੇਤਾਂ 'ਚ ਫਿਰਦੇ ਹੁੰਦੇ ਆ। ਅੱਜ ਗ੍ਰੀਨ ਸਿਟੀ ਦੇ ਵਿੱਚ ਪਹੁੰਚੇ ਹੋਏ ਆ ਤੇ ਅੱਜ ਆਪਾਂ ਵੀ ਨਜ਼ਾਰੇ ਲੈ ਕੇ ਵੇਖ ਲਏ ਤੇ ਇੱਥੇ ਅਸੀਂ ਵਾਧੂ ਕੁਛ ਖਾ ਕੇ ਵੀ ਵੇਖ ਲਿਆ ਜਿੰਨਾ ਕੁ ਆਪਣੇ ਢਿੱਡ 'ਚ ਪੈਂਦਾ ਸੀਗਾ। ਠੀਕ ਆ, ਤੇ ਘੁੰਮ ਫਿਰ ਕੇ ਵੀ ਵੇਖ ਲਿਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।